ਹੁਣ ਬਾਲੀਵੁੱਡ ਕਲਾਕਾਰ ਪੰਜਾਬੀ ਵਿੱਚ ਡਾਇਲੌਗ ਬੋਲਣਗੇ। ਹੁਣ ਕੁੜੀ ਦਾ ਨਾਂ ਹੈਗਾ ਸੋਨੀਆ। ਹੁਣ ਸੋਨੀਆ ਨੂੰ ਵਿਆਹ ਕਰਾਉਣ ਵਾਸਤੇ ਸਾਰੇ ਕਲਾਕਾਰ ਮਨਾ ਰਹੇ ਨੇ। ਸਭ ਤੋਂ ਪਹਿਲਾਂ ਬੰਬੇ ਤੋਂ ਸ਼ਾਹਰੁਖ ਖਾਨ ਜੀ ਆ ਰਹੇ ਨੇ ਤੇ ਸੋਨੀਆ ਨੂੰ ਕਿੱਦਾਂ ਕਹਿ ਰਹੇ ਨੇ ਵਿਆਹ ਕਰਾਉਣ ਵਾਸਤੇ। ਉਹ ਡਾਇਲੌਗ ਹੈਗਾ, ਮੇਹਰ ਮਿੱਤਲ ਸਾਹਿਬ ਕਿੱਦਾਂ ਕਹਿ ਰਹੇ, ਡਾਇਲੌਗ ਸਮਝਾ ਰਹੇ ਉਹਨੂੰ।
ਓਏ ਹੋਏ, ਭਈ ਗੱਲ ਏਦਾਂ ਆ, ਮਾਮਾ ਜੀ ਸੁਣ ਲਿਓ ਗੱਲ ਪਹਿਲਾਂ। ਗੱਲ ਏਦਾਂ ਆ, ਕੁੜੀ ਨੂੰ ਮਨਾਉਣਾ ਆ, ਉਹਨੂੰ ਕਹਿਣਾ ਕਿ ਸੋਹਣਿਆ, ਮੈਂ ਤੈਨੂੰ ਬੜਾ ਪਿਆਰ ਕਰਦਾ, ਭਈ ਤੂੰ ਮੇਰੇ ਨਾਲ ਵਿਆਹ ਕਰਾ ਲਾ, ਮੈਂ ਤੈਨੂੰ ਬੜਾ ਖੁਸ਼ ਰੱਖੂੰਗਾ। ਹੁਣ ਆਹ ਤਿੰਨ ਡਾਇਲੋਗ ਬੋਲਣੇ ਆ।
ਸਾਰੇ ਕਲਾਕਾਰ ਸਮਝ ਗਏ। ਸਭ ਤੋਂ ਪਹਿਲਾਂ ਸ਼ਾਹਰੁਖ ਖਾਨ ਜੀ ਪੰਜਾਬੀ 'ਚ ਬੋਲਦੇ ਨੇ, ਕਿੱਦਾਂ ਬੋਲਦੇ ਨੇ ਸ਼ਾਹਰੁਖ ਖਾਨ ਜੀ? ਏ ਸੋਹਣਿਆ, ਸੋਹਣਿਆ, ਤੂੰ ਵੇਖ ਲਾ ਮੇਰੇ ਨਾਲ ਵਿਆਹ ਕਰਾ ਲਾ। ਹਾਂ, ਵੇਖ ਲਾ ਕਿੰਨੀਆਂ ਕੁੜੀਆਂ ਮੇਰੇ ਤੇ ਮਰਦੀਆਂ ਈ। ਸਾਰੀਆਂ ਕਹਿੰਦੀ, ਹਾਏ ਸ਼ਾਹਰੁਖ ਖਾਨ, ਮੇਰੇ ਨਾਲ ਵਿਆਹ ਕਰਾ ਲਾ। ਹਾਂ, ਮੇਰੀਆਂ ਫਿਲਮਾਂ ਵੇਖ ਲਾ ਕਿੰਨੀਆਂ ਹਿੱਟ ਗਈਆਂ ਈ। ਦਿਲ ਤੋ ਪਾਗਲ ਹੈ, ਕੁਛ ਕੁਛ ਹੋਤਾ ਹੈ। ਅਰੇ ਕਿੰਨੀਆਂ ਫਿਲਮਾਂ ਹਿੱਟ ਗਈਆਂ। ਮੈਂ ਤੈਨੂੰ ਬੜਾ ਪਿਆਰ ਕਰਦਾ, ਮੇਰੇ ਨਾਲ ਵਿਆਹ ਕਰਾ ਲਾ। ਹਾਂ, ਚਲੋ ਜੀ, ਕੁੜੀ ਇਹਨੂੰ ਵੀ ਨਹੀਂ ਮੰਨਦੀ, ਇਹਨੂੰ ਵੀ ਨਾਂਹ ਕਰ ਦਿੰਦੀ ਆ। ਇਸ ਤੋਂ ਬਾਅਦ ਪੰਜਾਬ ਦੇ ਪੁੱਤਰ ਸੰਨੀ ਦਿਓਲ ਜੀ ਆ ਜਾਂਦੇ ਨੇ। ਸੰਨੀ ਦਿਓਲ ਜੀ ਕੀ ਕਹਿ ਰਹੇ ਨੇ?
ਓਏ ਸੋਹਣਿਆ, ਓਏ ਸੋਹਣਿਆ, ਮੈਂ ਤੈਨੂੰ ਬੜਾ ਪਿਆਰ ਕਰਦਾ। ਓਏ ਤੂੰ ਮੇਰੇ ਨਾਲ ਵਿਆਹ ਕਰਾ ਲਾ। ਤੂੰ ਇਹਨਾਂ ਵਿਆਹ ਨਾ ਕਰਾਈਂ। ਆ ਡਰ ਫਿਲਮ 'ਚ ਇਹਦੇ ਮੁੱਕੀਆਂ ਮਾਰ ਕੇ ਮੈਂ ਨਾਸਾਂ ਪਾੜੀਆਂ ਸੀ। ਤੈਨੂੰ ਸਹੁੰ ਲੱਗੇ, ਤੈਨੂੰ ਮੇਰੇ ਨਾਲ ਵਿਆਹ ਕਰਾ ਲਾ। ਮੇਰਾ ਨਾਂ ਸੰਨੀ ਦਿਓਲ ਹੈਗਾ, ਸਾਡੇ ਲੁਧਿਆਣੇ ਵਿੱਚ ਟਰੱਕ ਚੱਲਦੇ ਨੇ। ਵਾਹਿਗੁਰੂ ਜੀ ਸਹੁੰ ਲੱਗੇ, ਮੈਂ ਤੈਨੂੰ ਬੜਾ ਖੁਸ਼ ਰੱਖੂੰਗਾ ਸੋਹਣਿਆ।
ਫੇਰ ਸ਼ਾਹਰੁਖ ਖਾਨ ਬੋਲਦਾ, ਏ ਅਰੇ ਸੋਹਣਿਆ, ਤੂੰ ਇਹਨਾਂ ਵਿਆਹ ਕਰਾਏਂਗੀ? ਇਹਨੇ ਤਾਂ ਗਦਰ ਫਿਲਮ ਵਿੱਚ ਨਲਕਾ ਪੱਟ ਦਿੱਤਾ ਸੀ, ਇਹਨੇ ਤੇਰੇ ਘਰ ਦਾ ਵੀ ਨਲਕਾ ਪੱਟ ਦੇਣਾ। ਸੋਹਣਿਆ, ਤੂੰ ਕਿੱਥੋਂ ਰਹੇਂਗੀ? ਤੇਰੇ ਕੀੜੇ ਪੈ ਜਾਣੇ ਆ। ਤੂੰ ਸਹੁੰ ਲੱਗੇ ਮੇਰੇ ਨਾਲ ਵਿਆਹ ਕਰਾ ਲਾ। ਹਾਂ, ਫੇਰ ਸੰਨੀ ਦਿਓਲ ਬੋਲਦਾ,
ਓਏ ਸੋਹਣਿਆ, ਤੂੰ ਮੇਰੀ ਆ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੇਰੇ ਨਾਲ ਵਿਆਹ ਕਰਾ ਲਾ।
ਹੁਣ ਕੁੜੀ ਮੰਨਦੀ ਨਹੀਂ, ਕਹਿੰਦੀ ਮੈਂ ਨਹੀਂ ਵਿਆਹ ਕਰਾਉਣਾ। ਦੋਨਾਂ ਨੂੰ ਨਾਂਹ ਕਰਤੀ, ਸੰਨੀ ਦਿਓਲ ਨੂੰ, ਸ਼ਾਹਰੁਖ ਖਾਨ ਨੂੰ। ਇਸ ਤੋਂ ਬਾਅਦ ਸ਼ਕਤੀ ਕਪੂਰ ਜੀ ਆ ਰਹੇ ਨੇ ਕੁੜੀ ਨੂੰ ਮਨਾਉਣ ਵਾਸਤੇ।
ਆਓ, ਢਿੰਕ ਚਿੱਕਾ, ਢਿੰਕ ਚਿੱਕਾ, ਆ ਸੋਹਣਿਆ, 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 ਤੂੰ ਮੇਰੇ ਨਾਲ ਵਿਆਹ ਕਰਾ ਲਾ। ਆ ਮੇਰੇ ਨਾਲ ਵਿਆਹ ਕਰਾਏਂਗੀ, ਆਪਾਂ ਦੋਨੋਂ ਖੁਸ਼ ਰਵਾਂਗੇ। ਆਓ।
ਲੋ ਜੀ, ਇਹ ਵੀ ਚਲ ਗਿਆ, ਇਹਨੂੰ ਵੀ ਨਾਂਹ ਕਰਤੀ। ਇਸ ਤੋਂ ਬਾਅਦ ਗੁਲਸ਼ਨ ਗਰੋਵਰ ਆ ਗਿਆ।
ਆ ਸੋਹਣਿਆ, ਤੂੰ ਮੇਰੇ ਨਾਲ ਵਿਆਹ ਕਰਾ ਲਾ, ਅਸੀਂ ਇਕੱਠੇ ਗੋਲ ਗੱਪੇ ਖਾ ਕੇ ਆਵਾਂਗੇ ਫਗਲਾਨਾ ਤੋਂ। ਤੈਨੂੰ ਪਤਾ ਫਗਲਾਨੇ ਦੇ ਗੋਲ ਗੱਪੇ ਬੜੇ ਮਸ਼ਹੂਰ ਆ, ਮੇਰੇ ਨਾਲ ਵਿਆਹ ਕਰਾ ਲਾ।
ਹੁਣ ਇਹਨੂੰ ਵੀ ਨਾਂਹ ਕਰਤੀ ਗੁਲਸ਼ਨ ਗਰੋਵਰ ਨੂੰ। ਉਤੋਂ ਅਮਰੀਸ਼ ਪੁਰੀ ਸਾਹਿਬ ਬੋਲਦੇ ਨੇ, ਜਿਹੜੇ ਮਰ ਚੁੱਕੇ ਨੇ। ਅਮਰੀਸ਼ ਪੁਰੀ ਕਿੱਦਾਂ ਕਹਿ ਰਹੇ ਨੇ?
ਓਏ ਸੋਹਣਿਆ, ਓਏ ਤੂੰ ਮੇਰੇ ਨਾਲ ਵਿਆਹ ਕਰਾਏਂਗੀ ਜਾਂ ਥਾਣੇ ਜਾਏਂਗੀ? ਓਏ ਤੈਨੂੰ ਪਤਾ ਮੇਰਾ ਨਾਮ ਅਮਰੀਸ਼ ਪੁਰੀ ਆ। ਓਏ ਮੇਰੇ ਨਾਲ ਵਿਆਹ ਕਰਾ ਲਾ। ਤੈਨੂੰ ਪਤਾ ਮੈਂ ਦੁਰਗਾ ਨੂੰ ਕਿੱਦਾਂ ਬੁਰਾ ਹਾਲ ਕੀਤਾ ਸੀ। ਓਏ ਮੇਰੇ ਨਾਲ ਵਿਆਹ ਕਰਾ ਲਾ।
ਤੋ ਇਹ ਵੀ ਚਲ ਗਿਆ, ਇਹਨੂੰ ਵੀ ਨਹੀਂ ਕੁੜੀ ਮੰਨੀ। ਤੇ ਉਸ ਤੋਂ ਬਾਅਦ ਸਾਡੇ ਘੁੱਲੇ ਸ਼ਾਹ ਜੀ ਆ ਗਏ ਨੇ ਅੰਮ੍ਰਿਤਸਰ ਦੇ। ਘੁੱਲੇ ਸ਼ਾਹ ਜੀ ਕਿੱਦਾਂ ਕਹਿ ਰਹੇ ਨੇ? ਮੇਰੀ ਸਕਿੱਟ ਟਾਈਮ ਵਾਲੀ, 2 ਮਿੰਟ ਹੋਰ ਲੈਣ ਦਿਓ। ਘੁੱਲੇ ਸ਼ਾਹ ਜੀ ਆਏ ਨੇ, ਉਹ ਕਿੱਦਾਂ ਕਹਿ ਰਹੇ ਨੇ ਕੁੜੀ ਨੂੰ ਵਿਆਹ ਕਰਾਉਣ ਵਾਸਤੇ?
ਸੋਹਣਿਆ, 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 ਮੇਰੇ ਨਾਲ ਵਿਆਹ ਕਰਾ ਲਾ, ਮੇਰੀ ਭੈਣ ਬਣ ਕੇ, ਬਾਜੂ ਭਾਈ ਰੱਖੜੀ ਬੰਨ੍ਹਦੀਂ। ਤਾੜੀ ਵਜਾਓ।
ਤੇ ਉਸ ਤੋਂ ਬਾਅਦ ਘੁੱਲੇ ਸ਼ਾਹ ਤੋਂ ਬਾਅਦ ਫਿਰ ਉਸ ਤੋਂ ਬਾਅਦ ਆ ਜਾਂਦੇ ਨੇ ਧਰਮਿੰਦਰ ਜੀ ਆ ਜਾਂਦੇ ਨੇ। ਧਰਮਿੰਦਰ ਜੀ ਕਿੱਦਾਂ ਕਹਿ ਰਹੇ ਨੇ ਕੁੜੀ ਨੂੰ?
ਓ ਸੋਹਣੀਆ, ਤੈਨੂੰ ਸਹੁੰ ਲੱਗੇ ਤੂੰ ਮੇਰੇ ਨਾਲ ਵਿਆਹ ਕਰਾ ਲਾ, ਮੈਂ ਤੈਨੂੰ ਬੜਾ ਖੁਸ਼ ਰੱਖੂੰਗਾ, ਮਾਂ ਕਸਮ।
ਉਹ ਵੀ ਚੱਲ ਜਾਂਦਾ। ਇਸ ਤੋਂ ਬਾਅਦ ਗੁਰਪ੍ਰੀਤ ਘੁੱਗੀ ਸਾਹਿਬ ਆ ਜਾਂਦੇ ਨੇ। ਘੁੱਗੀ ਕਿੱਦਾਂ ਕਹਿ ਰਹੇ ਨੇ?
ਐਕਸਕਿਊਜ਼ ਮੀ, ਕਮਾਲ ਹੀ ਹੋ ਗਈ ਵੈ।
ਸੋਹਣੀਆ, ਤੁਹਾਡਾ ਵਿਆਹ ਕਰਾਉਣਾ ਸੀ, 2 ਮਿੰਟ। ਅੱਗੋਂ ਕੁੜੀ ਕਿੱਦਾਂ ਕਹਿੰਦੀ ਆ, ਮੇਰਾ ਹਜੇ ਕੋਈ ਮੂਡ ਨਹੀਂ।
ਲੈ, ਤੁਸੀਂ ਮੂਡ ਬਣਾਓ, ਮੈਂ 2 ਮਿੰਟ ਠਹਿਰ ਜਾਣਾ। ਕਮਾਲ ਹੀ ਹੋ ਗਈ, ਕੁੜੀ ਕਿਤੇ ਮੰਨਦੀ ਆ?
ਫਿਲਮ ਵਿੱਚ ਕਿਸੇ ਨੇ ਕੁੜੀ ਨਹੀਂ ਮਨਾਈ, ਕਿਸੇ ਨੇ ਕੁੜੀ ਨਹੀਂ ਮਨਾਈ। ਹਾਰ ਕੇ ਮਿਹਰ ਮਿੱਤਰ ਸਾਹਿਬ ਕੈਮਰਾ ਛੱਡ ਕੇ ਆਪੇ ਆ ਜਾਂਦੇ ਨੇ। ਮਿਹਰ ਮਿੱਤਰ ਕਹਿੰਦੇ ਆ, ਓਏ ਹੋਏ, ਮੈਂ ਸਾਲਿਓ ਤੁਹਾਨੂੰ ਕੁੜੀ ਤਾਂ ਫਸਾਣੀ ਆਉਂਦੀ ਨਹੀਂ, ਮੈਂ ਆਪੇ ਫਸਾ ਲੈਣਾ। ਮੈਂ ਕਹਿੰਦਾ ਸੋਹਣਿਓ ਮਲਾਈ ਦੇ ਡੁੰਨੇ ਹੋ, ਆਏ ਹਾਏ ਭਈ ਲਿਬੜੇ ਫਿਰਦੇ ਆ, ਭਈ ਮੇਰੇ ਨਾਲ ਵਿਆਹ ਹੀ ਕਰਾ ਲਾ, ਇਹਨਾਂ ਨੂੰ ਛੱਡ ਗੋਲੀ, ਆਪਾਂ ਦੋਨੇ ਜਾ ਕੇ ਪਿੰਡ ਜਾ ਗੋਲ ਗੱਪੇ ਖਾਵਾਂਗੇ, ਨਾਲੇ ਗੰਨੇ ਚੂਪਾਂਗੇ। ਭਈ ਤਾੜੀ ਵਜਾ ਦਿਓ ਭਈ, ਹੈ ਕਰਾ ਬੱਲੇ। Thank you ਜੀ। ਇੰਨੀ ਕੁ ਸਕਿੱਟ ਆ ਬਸ।